ਠੀਕ ਆ। ਤੇ
ਵੱਛੀ ਦਾ ਪਲੂਨ ਦਾ ਦੁੱਧ ਦਿੱਤਾ ਹੋਇਆ ਪੈਂਤੀ ਕਿਲੋ, ਐਤਕੀਂ ਵੱਛੀ ਚਾਲੀ ਕਿਲੋ ਦੁੱਧ ਪਾ ਦੂਗੀ।
ਠੀਕ ਆ।
ਦੇਖੋ ਵੱਛੀ ਦਾ ਵਜਨ ਵਜਨ।
ਠੀਕ ਆ ਜੀ।
ਹਾਂ ਜੀ।
ਲੋ ਭਰਾ, ਚੈੱਕ ਕਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਲੇਰਕੋਟਲਾ। ਬਾਈ ਕੋਲ ਇੱਕ ਤੋਕੜ ਗੱਭਣ ਗਾਂ ਤੇ ਇੱਕ ਹੈਗੀ ਆ ਸੂਣ ਵਾਲੀ, ਪੰਜ ਚਾਰ ਦਿਨ ਬਾਈ ਕਹਿੰਦਾ ਰਹਿੰਦੇ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਨੋਟ ਕਰੋ ਜੀ, ਅਠਾਸੀ ਸੱਤ ਤੇਈ ਸਤਾਹਠ ਛੇ ਪੈਂਤੀ। ਦੁਬਾਰੇ ਫੇਰ ਨੋਟ ਕਰ ਲਓ, ਅਠਾਸੀ ਸੱਤ ਤੇਈ ਸਤਾਹਠ ਛੇ ਪੈਂਤੀ। ਠੀਕ ਹੈ ਜੀ। ਬਾਕੀ ਆਪਾਂ ਟਾਈਟਲ ਵਿੱਚ ਵੀ ਲਿਖਾਂਗੇ ਬਾਈ ਦਾ ਨੰਬਰ ਤੇ ਵਿੱਚ ਆਪਾਂ ਤੁਹਾਨੂੰ ਦੱਸ ਵੀ ਦਿੱਤਾ। ਠੀਕ ਹੈ ਜੀ। ਲੈਂਦੇ ਹਾਂ ਜੀ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ?
ਨਾਮ ਬਚਿੱਤਰ ਸਿੰਘ ਆ ਜੀ।
ਪਿੰਡ?
ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ ਤਹਿਸੀਲ?
ਤਹਿਸੀਲ ਵੀ ਮਲੇਰਕੋਟਲਾ ਜੀ।
ਠੀਕ ਆ।
ਹਾਂਜੀ।
ਕਿੰਨੀਆਂ ਵਹਿੜਾਂ ਵੀਰੇ ਆਪਣੇ ਕੋਲ ਤੋਂ?
ਬੈੜਾ ਆਪਣੇ ਕੋਲ ਦੋ ਨੇ ਵੀਰੇ।
ਹਾਂਜੀ।
ਜਾਂ ਸੂਣ ਵਾਲੀਆਂ ਜੀ।
ਠੀਕ ਆ।
ਇੱਕ ਭਲਿਆੜ ਵੱਛੀ ਆ, ਡੇਢ ਮਹੀਨੇ ਦੀ ਗੱਭਣ, ਇੱਕ ਵੱਛੀ ਹਾਜ਼ਰ ਆ, ਪੰਜ ਚਾਰ ਦਿਨਾਂ ਦੀ ਲੈਂਦੀ ਆ।
ਹਾਂਜੀ। ਹੂੰ ਹੂੰ ਓਕੇ।
ਉਹ ਹਾਂ ਜੀ।
ਠੀਕ ਆ। ਤੇ
ਵੱਛੀ ਦਾ ਪਲੂਨ ਦਾ ਦੁੱਧ ਦਿੱਤਾ ਹੋਇਆ ਪੈਂਤੀ ਕਿਲੋ, ਐਤਕੀਂ ਵੱਛੀ ਚਾਲੀ ਕਿਲੋ ਦੁੱਧ ਪਾ ਦੂਗੀ।
ਹਾਂਜੀ, ਠੀਕ ਆ।
ਦੇਖੋ ਵੱਛੀ ਦਾ ਵਜਨ ਵਜਨ।
ਠੀਕ ਆ ਜੀ।
ਹਾਂ ਜੀ।
ਲੋ ਭਰਾ, ਚੈੱਕ ਕਰਨਾ ਥਣ ਥੁਣ ਲੇਵਾ। ਠੀਕ ਆ ਜੀ। ਰੇਟ ਰੂਟ ਭਰਾ ਜਾਇਜ਼ ਜ਼ਿਆਦਾ?
ਬਾ ਰੇਟ ਵੀਰੇ ਬਾਹਲਾ ਨਹੀਂ ਕਰਨਾ, ਮੁੱਲ ਦਾ ਭਾਵੇਂ ਲੋਕ ਤੇਰਾ ਕਰੀ ਜਾਂਦੇ ਨੇ, ਆਪਣਾ ਮੁੱਲ ਇੱਕ ਦਸ ਆ, ਇੱਕ ਪੰਜ ਦੀ ਦੇਣੀ ਆ।
ਹਾਂਜੀ, ਹਾਂ ਜਾਣਾ।
ਹਾਂ ਨਾ ਜੀ।
ਲਓ ਜੀ, ਚੰਗੀ ਪਲੀ ਪਲੋਸੀ ਆ। ਬਾਕੀ ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਚੰਗਾ ਵਜਨ ਆ ਤੇ ਥਣਾਂ ਦਾ ਅੰਦਾਜ਼ਾ ਤੁਸੀਂ ਲਾ ਦੇ ਲੇਵਾ ਇਧਰਲੀ ਸਾਈਡ ਤੇ ਫੇਸ ਚੈੱਕ ਕਰ, ਕੰਨ ਕੁੰਨ ਛੋਟਾ। ਤੋੜ ਦੋ ਭਰਾ ਨੂੰ। ਲਓ ਜੀ, ਬਾਈ ਨੇ ਆਪਾਂ ਨੂੰ ਰੇਟ ਦੱਸਤਾ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਸਕਰੀਨ ਦੀ ਉੱਪਰਲੀ ਸਾਈਡ ਟਾਈਟਲ ਵਿੱਚ ਲਿਖਾਂਗੇ ਤੇ ਗਾਂ ਤੁਹਾਡੇ ਸਾਹਮਣੇ ਆ। ਲਓ ਜੀ।
ਮਾੜੀ ਹੱਕ ਨਹੀਂ ਹੱਕ ਨਹੀਂ।
ਹਾਂਜੀ ਹਾਂਜੀ, ਹੱਕ ਦਾ ਨਹੀਂ। ਲਓ ਜੀ, ਅੰਬਾਰ ਖੋਲੋ ਜੀ ਦੂਜਾ ਵੀ। ਲਓ ਜੀ, ਕਰਮਾਂ ਵਾਲੀ ਦਾ ਕੱਦ ਬੈੱਡ ਤੇ ਸਨੱਖ ਪੁਣਾ।
ਕਿਦਾਂ ਰੋਣੀ ਆ?
ਜਿਹਦੇ ਨੂੰ ਮਰਜ਼ੀ ਤੋਰ ਲਾ ਬਈ, ਜਿਹਦੇ ਨੂੰ ਤੁਹਾਡਾ ਦਿਲ ਕਰਦਾ ਉਧਰ ਨੂੰ ਤੋਰ ਲਓ।
ਚਲ
ਪਿਆ। ਲਓ ਜੀ,
ਦੇਖੋ।
ਲਓ ਜੀ, ਚੰਗਾ ਕੱਦ ਆ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕਰਮ ਵਾਲੀ ਦੇ ਪੰਜ ਚਾਰ ਦਿਨ ਬਾਕੀ ਆ, ਢਿੱਲਾਂ ਪਈਆਂ ਤੇ ਕੱਦ ਬੈੱਡ ਦਾ ਅੰਦਾਜ਼ਾ ਵੀ ਤੁਸੀਂ ਬਾਈ ਜੀ ਲਾ ਸਕਦੇ ਹੋ। ਤੋਰ ਦੋ ਭਰਾ, ਲੰਮੀ ਤੋਰ ਲਓ। ਲਓ ਜੀ, ਮੋੜ ਲਓ ਭਰਾ, ਮੋੜ ਲਓ ਜੀ। ਲਓ ਜੀ, ਫੇਸ ਚੈੱਕ ਕਰ।
ਠੰਡੇ ਠੁੰਡੇ ਦਾ ਵੀ ਬਾਹਲੀ ਜ਼ਿਆਦਾ ਲੈ।
ਠੀਕ ਹੈ ਜੀ, ਠੀਕ ਹੈ। ਲਓ ਜੀ,
ਪਲੂਨ ਦਾ ਦੁੱਧ ਪੈਂਤੀ ਕਿਲੋ ਦਿੱਤਾ ਹੋਇਆ, ਐਤਕੀ ਵੱਛੀ ਚਾਲੀ ਕਿਲੋ ਦੁੱਧ ਦਊਗੀ।
ਠੀਕ ਹੈ ਜੀ।
ਹਾਂ, ਵਜਨ ਕੁਆਲਿਟੀ ਫੁੱਲ।
ਲਓ ਜੀ, ਕੱਦ ਬੈੱਡ ਦੇ ਸਾਹਮਣੇ ਚਮਕਣਾ ਚੁਮਕਣ ਬਹੁਤ। ਠੀਕ ਹੈ ਜੀ, ਸਨੱਖ ਪੁਣਾ ਤੇ ਤੋਰਾ ਤੁਹਾਡੇ ਸਾਹਮਣੇ ਆ। ਕਰਮ ਵਾਲੀ ਇਹਦੇ ਕਿਤੇ ਵੱਧ ਹੀ ਦੂ ਬਾਈ ਕਹਿੰਦਾ ਦੁੱਧ, ਠੀਕ ਹੈ ਨਾ। ਲਓ ਜੀ, ਲੈ ਚਲੋ ਭਰਾ, ਅੰਦਰ ਹੀ ਲੈ ਚਲੋ। ਲਓ ਜੀ, ਚੱਲ ਪੁੱਤ, ਚੱਲ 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 ਚੱਲ।
ਕੱਟ ਦਿਓ ਵੀਡੀਓ।
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਇਧਰਲੀ ਸਾਈਡ ਚੈੱਕ ਕਰਾਤੀ, ਬੈਕ ਸਾਈਡ ਚੈੱਕ ਕਰ ਲਈ ਤੇ ਲਓ ਜੀ, ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਭਰਾ। ਥਾਨ ਥੂਨ ਬਹੁਤ ਸੋਹਣਾ ਲੱਗਿਆ ਕਰਮ ਵਾਲੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਹੋਰ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ ਤੇ ਦੱਸੋ ਜਾਣਕਾਰੀ। ਲਓ ਜੀ, ਕੱਦ ਬੈੱਡ, ਸਨੱਖ ਪੁਣਾ।
ਹਾਂ, ਹਲੇ ਪਤਾ ਹਟ। ਆ ਬੱਚੀ ਆ ਵੀਰੇ ਪਲੂਣ, ਦੂਜੇ ਸੂ ਐਕਤੀ, ਡੇਢ ਮਹੀਨੇ ਦੀ ਗੱਭਣਾ, ਬਾਰਾਂ ਕਿਲੋ ਦੁੱਧ ਆ।
ਹਾਂਜੀ ਦੱਸੋ। ਹਾਂਜੀ, ਹੂੰ, ਠੀਕ ਹੈ। ਚੈੱਕ ਚ ਆਉਂਦੀ ਆ?
ਚੈੱਕ ਚ ਆ ਜੂ ਦਸ ਵੀਹ ਦਿਨਾਂ ਨੂੰ।
ਠੀਕ ਆ, ਠੀਕ ਆ ਵੀ ਆਪਾਂ ਨੂੰ ਵਿਸ਼ਵਾਸ ਆ ਵੀ ਆ ਜੂਗੀ।
ਹਾਂ ਹਾਂ, ਵਿਸ਼ਵਾਸ ਆ ਪੂਰਾ।
ਠੀਕ ਆ, ਤੇ ਰੇਟ ਭਰਾ ਜਾਇਜ਼ ਜ਼ਿਆਦਾ
ਹਾਂ ਜੀ, ਜਾਇਜ਼ ਵੀਰੇ, ਇਹਦਾ ਮੁੱਲ ਬਿਆਲੀ ਹਜ਼ਾਰ ਰੁਪਏ ਆ।
ਬਿਆਲੀ ਹਜ਼ਾਰ ਰੁਪਇਆ।
ਹਾਂ, ਬਸ ਛੋੜ ਦਾ ਭਈਆ ਉਹਦੇ ਵਿੱਚੋਂ।
ਲਓ ਭਰਾ ਰੇਟ। ਤੇ ਦੁੱਧ ਕਿੰਨਾ ਦੱਸਿਆ ਬਾਈ?
ਬਾਰਾਂ ਕਿਲੋ ਵੀਰੇ।
ਬਾਰਾਂ ਲੀਟਰ ਦੁੱਧ ਭਰਾ, ਚਾਹੇ ਦੋ ਡੰਗ ਚੋਲੇ ਜੀ।
ਹਾਂ, ਦੋ ਡੰਗ ਚੋਕ ਲੈ ਕੇ ਜਾਵੇ ਵੀਰੇ, ਚੋਣ ਚੂਣ ਵਾਲਾ ਨਹੀਂ।
ਠੀਕ ਆ, ਠੀਕ ਆ।
ਦੇਖੋ ਬੱਚੇ,
ਚੰਗਾ ਕੱਦ ਬੈਠਾ ਭਰਾ ਇਹਦਾ ਵੀ, ਸੋਹਣੀ ਆ, ਸੁਨੱਖੀ ਆ। ਲਓ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਮੋੜ ਲਓ ਜੀ, ਖਿੱਚ ਲਿਓ, ਖਿੱਚ ਲਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਠੰਡੀ ਠੰਡੀ ਬਥੇਰੀ ਆ ਇਹ ਵੀ ਬੱਚੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਚਲੋ ਜੀ, ਮੋੜ ਲਓ, ਲੈ ਚਲੋ। ਲਓ ਜੀ, ਨੱਕ ਪਾਉਣਾ ਤੇ ਕੱਦ ਬੈੱਡ ਤੇ ਬਾਈ ਕਹਿੰਦਾ ਦੋ ਡੰਗ ਤੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਆਓ। ਰੇਟ ਬਾਈ ਨੇ ਬਿਲਕੁਲ ਜਾਇਜ਼ ਦੱਸਿਆ, ਸੌ ਪਰਸੈਂਟ ਬਾਈ ਚੈੱਕ ਆਜੂ ਚੱਕ।
ਹਾਂ ਵੀਰੇ, ਗੱਭਣ ਹੈ ਸੌ ਪਰਸੈਂਟ ਆ ਆਪਣੀ।
ਠੀਕ ਹੈ, ਠੀਕ ਆ।
ਹਾਂ,
ਲਓ ਭਰਾ, ਚੱਲ ਏ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ।
ਆਪਣਾ ਟੀਕਾ ਭਰਾਇਆ ਹੋਇਆ
ਠੀਕ ਹੈ, ਘਰ ਦੀ ਹੋ ਵੀ ਆਪਣੀ?
ਹੈ।
ਘਰ ਦੀ ਆ, ਘਰ ਦੀ ਆ ਬਈ।
ਹਾਂ ਵੀਰੇ,
ਆ ਬਾਈ ਕਹਿੰਦਾ ਵਿਸ਼ਵਾਸ ਹੀ ਆ ਵੈਸੇ। ਤੇ ਡੇਢ ਮਹੀਨੇ ਦੀ ਹੋ ਗਈ ਪੂਰੀ।
ਹਾਂ, ਡੇਢ ਦੀ ਹੋ ਗਈ, ਡੇਢ ਤੋਂ ਉੱਪਰ ਹੀ ਹੋਈ ਹੋਈ ਆ।
ਠੀਕ ਆ, ਬਸ ਬਸ ਥੋੜੇ ਦਿਨ ਹੀ ਰਹਿ ਗਏ, ਚੈੱਕ ਚ ਵੀ ਆ ਜੀ।
ਹਾਂ ਹਾਂ, ਚੈੱਕ ਦੋ ਮਹੀਨੇ ਦੀ ਚੈੱਕ ਵੀ ਹੋ ਸਕਦੀ ਆ।
ਠੀਕ ਹੈ ਜੀ, ਹਾਂਜੀ, ਠੀਕ ਆ,
ਠੀਕ ਆ, ਬੰਦਾ ਜਿਹੋ ਜਿਹਾ ਮੁੱਲ ਕਰਨਾ ਉਹੋ ਜਿਹਾ ਕਰ ਲਵੇ।
ਠੀਕ ਆ, ਠੀਕ ਆ।
ਹਾਂ ਜੀ,
ਜਿਵੇਂ ਵੀ ਕਿਵੇਂ ਤੁਸੀਂ ਕਹਿਣੇ ਦੱਸੋ।
ਹਾਂ ਵੀ ਜਿਵੇਂ ਜੇ ਖਾਲੀ ਦਾ ਮੁੱਲ ਕਰਨਾ ਖਾਲੀ ਦਾ ਕਰ ਲਵੇ, ਗੱਭਣ ਦਾ ਕਰ ਲਵੇ ਗੱਭਣ ਦਾ ਕਰ ਲਵੇ।
ਠੀਕ ਆ, ਫਿਰ ਬਾਅਦ ਚ ਪੈਸੇ ਲੈਤੇ ਜਾਣਗੇ, ਬਸ ਸੈਟਿੰਗ ਹੋ ਜੂਗੀ।
ਹਾਂ ਠੀਕ।
ਠੀਕ ਆ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮਲੇਰਕੋਟਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.